ਬੀਤੀ ਦੇਰ ਰਾਤ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਤਾਰਾਗੜ੍ਹ ਤਲਾਵਾਂ 'ਚ ਰਾਤ ਸੱਤ ਸਵਾ ਸੱਤ ਵਜੇ ਦੇ ਕਰੀਬ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਦੋਧੀ ਜੋ ਕਿ ਲੋਕਾਂ ਦੇ ਘਰਾਂ ਵਿੱਚ ਦੁੱਧ ਵੰਡ ਕੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਅਧਿਕਾਰੀ ਪੁੱਜੇ ਮੌਕੇ ਤੇ, ਜਾਂਚ ਕੀਤੀ ਸ਼ੁਰੂ, ਲਾਸ਼ ਨੂੰ ਲੈ ਕੇ ਕਬਜ਼ੇ ਵਿੱਚ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਕੁਲਬੀਰ ਸਿੰਘ ਹੈ ਤੇ ਇਹ ਪਿੰਡ ਤਾਕੜ ਦਾ ਰਹਿਣ ਵਾਲਾ ਹੈ। ਇਹ ਦੁੱਧ ਵੇਚਣ ਦਾ ਕੰਮ ਕਰਦਾ ਹੈ ਤੇ ਅੱਜ ਸ਼ਾਮ ਨੂੰ ਪਿੰਡ ਤਾਰਾਗੜ੍ਹ ਤਲਾਵਾਂ ਵਿਖੇ ਘਰਾਂ ਵਿੱਚ ਦੁੱਧ ਪਾ ਕੇ ਵਾਪਸ ਆ ਰਿਹਾ ਸੀ ਤੇ ਇਸ ਨੂੰ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਉਹਨਾਂ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਤੇ ਪਿੰਡ ਵਿੱਚ ਇਹਨਾਂ ਦੀ ਰੰਜਿਸ਼ ਚੱਲਦੀ ਪਈ ਸੀ। ਇਹਨਾਂ ਦੇ ਪਿਤਾ ਦੇ ਦੱਸਣ ਦੇ ਮੁਤਾਬਿਕ ਦਸ ਬਾਰਾਂ ਸਾਲ ਪਹਿਲੇ ਦੀ ਇਹਨਾਂ ਦੀ ਪਿੰਡ ਵਿੱਚ ਕਿਸੇ ਨਾਲ ਰੰਜਿਸ਼ ਸੀ, ਜਿਸ ਦੇ ਚੱਲਦੇ ਅੱਜ ਉਹਨਾਂ ਨੇ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਦੱਸਿਆ ਕਿ ਕੁਲਬੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਇਹ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ। ਉਹਨਾਂ ਕਿਹਾ ਕਿ ਅਸੀਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਘੱਟੋ ਘੱਟ ਤਿੰਨ ਚਾਰ ਬੰਦਿਆਂ ਦਾ ਕੰਮ ਹੈ। ਅਸੀਂ ਜਾਂਚ ਕਰ ਰਹੇ ਹਾਂ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਵਾਂਗੇ। ਇਸ ਮੌਕੇ ਪਿੰਡ ਦੇ ਲੋਕਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਆਪਣੀ ਦੁਕਾਨ ਤੋਂ ਆਪਣੇ ਘਰ ਨੂੰ ਵਾਪਸ ਆ ਰਹੇ ਸੀ ਤੇ ਰਸਤੇ ਵਿੱਚ ਕੁਲਬੀਰ ਸਿੰਘ ਦੀ ਗੱਡੀ ਵੇਖੀ ਤੇ ਜਿਸ ਵਿੱਚ ਉਸ ਦੀ ਲਾਸ਼ ਪਈ ਹੋਈ ਸੀ ਤੇ ਉਸ ਨੂੰ ਗੋਲੀਆਂ ਵੱਜੀਆਂ ਹੋਈਆਂ ਸਨ। ਉਹਨਾਂ ਦੱਸਿਆ ਕਿ ਇਹ ਸਾਡੇ ਘਰ ਵੀ ਦੁੱਧ ਪਾਉਂਦਾ ਤੇ ਪਿੰਡ ਵਿੱਚ ਹੋਰ ਵੀ ਕਈ ਘਰਾਂ ਵਿੱਚ ਦੁੱਧ ਪਾਉਂਦਾ ਸੀ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ, ਉਹਨਾਂ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੱਤਰਕਾਰ ਕਨਵਲਜੀਤ ਸਿੰਘ ਲਾਡੀ।
ਦੁੱਧ ਪਾਉਣ ਆਇਆ ਤਲਾਵੇਂ
ਅੱਛਾ ਅੱਛਾ ਜੀ।
ਤੇ ਵਾਕਿਆ ਇੱਥੇ ਹੋਇਆ ਵਾ।
ਅੱਛਾ ਜੀ। ਤੁਹਾਡਾ ਕੀ ਲੱਗਦਾ ਸੀ?
ਮੇਰਾ ਲੜਕਾ।
ਕਿੰਨੀ ਉਮਰ ਸੀਗੀ?
ਇਹ ਪੈਂਤੀ ਤੋਂ ਚਾਲੀ ਹੋਊਗੀ।
ਤੇ ਕੋਈ ਰੰਜਿਸ਼ ਦਾ ਲੱਗਦਾ ਮਾਮਲਾ?
ਹਾਂਜੀ।
ਅੱਛਾ। ਤੇ ਕੀ ਮੰਗ ਕਰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਵੀ ਜੋ ਹੁਣ ਉਹ ਕੇਸ ਹੋ ਗਿਆ, ਉਹ ਜੇ ਜਿਹੜਾ ਵਾ ਵੀ ਉਹ ਕੇਸ ਦੀ ਘੋਖ ਵੀ ਕਰਨੀ ਆ, ਜਿਹੜੇ ਬੰਦੇ ਉਹਨਾਂ ਤੇ ਕੇਸ ਪਾਉਣਾ ਵਾ।
ਇਸ ਮਸਲੇ ਤੇ ਪਹਿਲਾਂ ਵੀ ਕਦੀ ਕੋਈ ਐਦਾਂ ਦੀ ਗੱਲਬਾਤ ਹੋਈ ਕੋਈ ਪਰਿਵਾਰ ਦੇ ਵਿੱਚ ਕੋਈ ਧਮਕੀ ਕਿਸੇ ਦੀ ਜਾਂ ਕੋਈ ਵੀ?
ਨਾ, ਕਦੀ ਨਹੀਂ ਹੋਈ। ਨਾ, ਕੁਛ ਨਹੀਂ ਹੋਇਆ ਵੀ, ਰੰਜਿਸ਼ ਹੈਗੀ ਸੀ।
ਸ਼ੱਕ ਹੈ ਕਿਸੇ ਤੇ?
ਹਾਂਜੀ।
ਤੇ ਕਿਸ ਤਰ੍ਹਾਂ ਕਿ ਹੋਈ, ਕਿਸ ਤਰ੍ਹਾਂ ਘਟਨਾ ਕਿਸ ਤਰ੍ਹਾਂ ਹੋਈ, ਦੱਸਿਓ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ।
ਅੱਛਾ ਜੀ। ਅੱਛਾ ਜੀ।
ਸਾਨੂੰ ਬਾਅਦ ਦੇ ਵਿੱਚ ਪਿੰਡ ਸੁਣਾ ਗਿਆ ਵਾ ਬੰਦਾ, ਉਹ ਤਲਾਵੇਂ ਦੇ ਸਾਨੂੰ ਜਾਣਦੇ ਸੀਗੇ।
ਹੂੰ
ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ, ਤੇ ਵੇਖਿਆ ਵੀ ਬੰਦਾ ਵਿੱਚ ਲ- ਲ- ਲੰਮਾ ਪਿਆ ਵਾ।
ਹੂੰ ਹੂੰ।
ਉਹ ਆਂਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ, ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀ ਮੇਰੇ ਲੜਕੇ ਨੂੰ।
ਅੱਛਾ ਜੀ। ਅੱਛਾ।
ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਦੇ ਵੀ ਗੋਲੀ ਵੱਜੀ ਆ ਕੁਲਵੀਰ ਦੇ, ਤੇ ਉਹ ਗੋਲੀ ਵੱਜੀ ਜਿਹੜੀ ਸੀਗੀ ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਂਗੇ, ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਹੂੰ। ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਕੰਨ 'ਚ ਵੱਜੀ ਆ, ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਕਿ ਇੱਕ ਵੱਜੀ ਆ, ਤੇ ਹੋਰ ਇੱਥੇ ਬਾਂਹ 'ਤੇ ਆ, ਗੱਡੀ ਦੇ ਵੱਜੀ ਆ।
ਤੇ ਉਹ ਕਿੰਨੇ ਜਾਣੇ ਸੀ ਪਤਾ?
ਕੁਛ ਨਹੀਂ ਪਤਾ ਜੀ ਸਾਨੂੰ, ਇਹ ਵੀ ਨਹੀਂ ਕੋਈ ਪਤਾ।
ਉਹ ਕਾਹਤੇ ਆਏ ਪਤਾ?
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਅਹ, ਅਹ, ਮਿਲ ਰਿਹਾ ਕੋਈ ਜਵਾਬ?
ਕਿਸ ਤਰ੍ਹਾਂ ਜੀ?
ਪੁਲਿਸ ਪ੍ਰਸ਼ਾਸਨ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ?
ਹਾਂ, ਪੁਲਿਸ ਤੇ ਆਈ ਆ ਜੀ, ਹਾਜ਼ਰ ਆ, ਮੌਕੇ 'ਤੇ ਆ ਗਏ ਆ। ਹਾਂਜੀ, ਜਦੋਂ ਫੋਨ ਕੀਤਾ ਉਹ ਛੇਤੀ ਆ ਗਏ ਉਸੇ ਵੇਲੇ।
ਠੀਕ ਹੈ।
ਹੈ ਜੀ।
ਇਹ ਲੜਕੇ ਦੀ ਜਿਹਦੀ ਡੈਥ ਹੋਈ ਆ, ਕਿੱਦਾਂ ਪਤਾ ਲੱਗਾ ਤੁਹਾਨੂੰ ਜੀ?
ਮੈਨੂੰ ਫ- ਅਹ ਫੋਨ ਤੇ ਇਤਲਾਹ ਮਿਲੀ ਹੈ ਵੀ ਇੱਥੇ ਮ- ਹੋਇਆ ਕੋਈ।
ਹੂੰ।
ਇਹ ਮੁੰਡਾ ਪੁਰਾਣਾ ਮੇਰਾ ਜਾਣੂ ਸੀ।
ਠੀਕ ਹੈ ਜੀ।
ਇਹ ਅੱਜ ਤੋਂ ਕਾਫੀ ਸਾਲ ਪਹਿਲੋਂ, ਪੰਜ ਸੱਤ ਸਾਲ ਪਹਿਲੋਂ ਅਸੀਂ ਚੰਗਾ ਰਿਲੇਸ਼ਨ ਸੀ ਸਾਡਾ ਤੇ ਨੋਨ ਬੰਦਾ ਸੀ ਮੇਰਾ। ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਾ ਗੱਲਬਾਤ ਹੋਈ ਹੈ। ਮੇਰੇ ਪਿੰਡ ਦਾ ਮੁੰਡਾ ਵਾ ਮਨਮੋਹਨ ਸਿੰਘ, ਆਮ ਆਮ ਆਦਮੀ ਪਾਰਟੀ ਦਾ ਚੰਗਾ ਮੁੰਡਾ ਹੈਗਾ ਉਹ ਜਗਮੋਹਨ ਸਿੰਘ ਮੇਰਾ ਕਲਾਸਮੇਟ ਆ। ਤੇ ਉਹਨੇ ਮੈਨੂੰ ਫੋਨ ਕਰ ਦੱਸਿਆ ਵੀ ਆਹ ਗੱਲਬਾਤ ਹੋ ਗਈ ਹੈ। ਤੇ ਮੇਰੇ ਲਿੰਕ 'ਚ ਹੀ ਇਹ ਮ- ਮੇਰੇ ਕੋਲ ਘਰ ਦਾ ਨੰਬਰ ਤਾਂ ਹੈ ਨਹੀਂ ਸੀ ਤੇ ਮੇਰੇ ਕੋਲ ਗੁਰਮੇਜ ਭਾਈ ਦਾ ਨੰਬਰ ਹੈਗਾ ਸੀ, ਮੇਰੇ ਆੜ੍ਹਤੀ ਹੈ ਉਹ। ਮੈਂ ਉਹਨਾਂ ਨੂੰ ਦੱਸਿਆ ਵੀ ਭਾਜੀ ਆਹ ਗੱਲਬਾਤ ਹੋ ਗਈ ਆ। ਇਹਨਾਂ ਫਿਰ ਉਹਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਇਤਲਾਹ ਦਿੱਤੀ ਫਿਰ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸੱਤ ਵਜੇ ਦੇ ਲਗਭਗ ਇਹ ਗੱਲ ਹੈ।
ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਆ?
ਸਰ, ਇਹ ਡਾਕਟਰ ਦੱਸਦਾ, ਅਸੀਂ ਕੀ ਦੱਸ ਸਕਦੇ ਹਾਂ।
ਹੋਇਆ ਕੀ ਜੀ ਵੈਸੇ, ਕਿੱਧਰੋਂ ਆ ਰਹੇ ਸੀ ਜਾਂ ਕਿੱਦਾਂ ਕੀ ਘਟਨਾ ਘਟੀ?
ਇਹ ਗੱਡੀ ਦੀ ਲੋਕੇਸ਼ਨ ਵੇਖ ਲਓ ਤੁਸੀਂ, ਇਹ ਪਿੰਡੋਂ ਦੁੱਧ ਲੈਣ ਆਉਂਦੇ ਆ ਰੋਜ਼ ਹੀ ਪਿੰਡ।
ਜੀ।
ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ, ਅੱਜ ਕਾਰ ਤੇ ਸੀ। ਤੇ ਕਿਸੇ ਨੇ ਪਤਾ ਨਹੀਂ ਕੀ ਉਹਨਾਂ ਰੰਜਿਸ਼ ਸੀ ਕੀ ਇਹ ਤੇ ਹੈਗਾ ਵਾ ਕੋਈ ਦਾ ਵਿਸ਼ਾ ਵਾ।
ਜੀ।
ਹਾਂ, ਇਹਦੇ ਇਹਦੇ ਬਾਰੇ ਕਹਿ ਨਹੀਂ ਸਕਦੇ ਕੁਝ ਵੀ। ਪਰ ਮੁੰਡਾ ਚੰਗਾ ਸੀ, ਚੰਗੇ ਸੁਭਾਅ ਦਾ ਮੁੰਡਾ ਸੀ, ਮਿਲਵਰਤਨ ਵਾਲਾ ਮੁੰਡਾ ਸੀ, ਘਟਨਾ ਚੰਗੀ ਹੈਗੀ ਸੀ। ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਗੱਲ ਕੀ ਅਸਲੀ ਘਟਨਾ ਘਟਨਾ ਹੈਗੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਦੂਜੇ ਕਿ ਕੀ ਕਿੱਦਾਂ ਕੀ ਹੋਇਆ ਇਹਦੇ ਨਾਲ?
ਇਹ ਪਿੰਡ ਧਾਰੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ, ਦੁੱਧ ਦਾ ਕੰਮ ਕਰਦੇ ਆ ਇਹ। ਇਹ ਸ਼ਾਮੀ ਛੇ ਕੁ ਵਜੇ, ਛੇ ਸਵਾ ਛੇ ਵਜੇ ਘਰੋਂ, ਅੱਜ ਮੀਂਹ ਜ਼ਿਆਦਾ ਪੈ ਰਿਹਾ ਸੀ, ਆਪਣੀ ਹੋਂਡਾ ਇਮੇਜ ਤੇ ਦੁੱਧ ਦੇਣ ਗਿਆ ਸੀ ਤਲਾਵੇਂ। ਤਲਾਵੇਂ ਦੁੱਧ ਦੇ ਕੇ ਸੱਤ ਵੱਜ ਕੇ ਸੱਤ ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ। ਤਾਂ ਇਹ ਜਿਹੜੀ ਮੋਟਰ ਹੈਗੀ ਹੈ, ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ, ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ। ਉਹਨਾਂ ਨੇ ਅੱਗੇ ਅ, ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ।
ਇਹ ਕਾਰਨ ਦਾ ਪਤਾ ਲੱਗਾ ਜੀ ਕੋਈ?
ਕਾਰਨ ਹਾਂਜੀ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ, ਉਹਦੇ ਕਾਰਨ ਹੀ ਇਹ ਗੱਲ ਹੋਈ ਹੈ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ। ਬੋਡੀ ਜਿਹੜੀ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਆ।
ਸਰ, ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ, ਕੁਛ ਹੈ ਪ- ਪਤਾ ਲੱਗਾ ਕੁਛ?
ਅਜੇ ਇਹਦਾ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਅਸੀਂ ਹੁਣ ਕੈਮਰੇ ਆ ਸਾਈਡਾਂ ਤੇ ਹੈਗੇ ਜਿਹੜੇ ਉਹ ਖੰਗਾਲ ਰਹੇ ਆ, ਟੀਮਾਂ ਲਾਤੀਆਂ, ਉਹ ਤੋਂ ਪਤਾ ਲੱਗੂਗਾ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ, ਤਿੰਨ ਤਾਂ ਗੋਲੀਆਂ ਉਹਤੇ ਲੱਗੀਆਂ, ਬਾਕੀ ਅਜੇ ਹੁਣ ਸਰਚ ਕਰਾਂਗੇ ਸਾਰੀ।
ਤੇ ਮੌਕੇ ਤੇ ਹੀ ਡੈਥ ਹੋ ਗਈ ਕਿ
ਹਾਂਜੀ, ਮੌਕੇ ਤੇ ਡੈਥ ਹੋ ਗਈ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ?
ਮੁੱਢਲੀ ਤਫਤੀਸ਼ ਤੋਂ ਇਹੀ ਗੱਲ ਲੱਗ ਰਹੀ ਹੈ ਵੀ ਪਿੰਡ ਦੀ ਰੰਜਿਸ਼ ਹੈ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦੀ। ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ, ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ ਤੇ ਉਹਨਾਂ ਦੇ ਹੀ ਉਹਨਾਂ ਦਾ ਹੀ ਇਹ ਕੰਮ ਆ ਸਾਰਾ।